ਦੇਖੋ, ਸਾਰਿਆਂ ਨੂੰ ਵੱਡੀ ਸਮੱਸਿਆ ਤੇ ਇਹ ਹੈ ਕਿ ਜਿਹੜੇ ਪਿੱਛੇ Punjab ਨਿਰਮਾਣ ਦੇ ਗਵਰਨਮੈਂਟ ਆਫ Punjab ਨੇ ਪੈਸੇ ਦਿੱਤੇ ਸੀ, ਸਾਡੇ ਇਸ ਹਲਕੇ ਨੂੰ ਤਕਰੀਬਨ ਸਾਢੇ ਪੰਜ ਕਰੋੜ ਰੁਪਈਆ ਮਿਲਿਆ ਸੀ। ਕੁਝ ਐਮਪੀ ਲੈਡ ਫੰਡਸ ਦੇ ਪੈਸੇ ਸਨ, ਤਕਰੀਬਨ ਸਾਢੇ ਛੇ ਕਰੋੜ ਰੁਪਈਆ ਜਿਹੜਾ ਕਾਦੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿਕਾਸ ਵਾਸਤੇ, ਵਿਸ਼ੇਸ਼ ਤੌਰ ਗਰੀਬ ਵਰਗ ਦੇ, ਸਾਡੇ ਈਸਾਈ ਚ ਭਾਈਚਾਰਾ, ਸਾਡੇ ਦਲਿਤ ਭਰਾ, ਸਾਡੇ ਪਿੰਡਾਂ ਦੇ ਨਿਕਾਸ ਦੇ ਪ੍ਰਬੰਧਾਂ ਦੇ ਪੈਸੇ, ਸਾਡੇ ਛੱਪੜਾਂ ਦੀ ਸਫਾਈ ਦੇ ਪੈਸੇ। ਮੈਨੂੰ ਬਹੁਤ ਅਫਸੋਸ ਹੈ ਕਿ ਮੌਜੂਦਾ ਸਰਕਾਰ ਨੇ ਇਹ ਇੱਕ ਬਦਲੇ ਦੀ ਭਾਵਨਾ, ਉਸ ਨੂੰ ਮੈਂ ਉਦੋਂ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਉੱਥੇ ਵੀ ਅਪੀਲ ਕੀਤੀ ਸਰ, ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਕਿਹਾ, ਧਾਲੀਵਾਲ ਸਾਹਿਬ ਵੱਡੇ ਬਣੋ, ਵੱਡਾ ਦਿਲ ਵਿਖਾਓ, ਇਹਨਾਂ ਗਰਾਂਟਾਂ ਨਾਲ ਕੁਝ ਨਹੀਂ ਬਣਨਾ। ਤੁਸੀਂ ਤੇ ਚੁਆਨੀ ਨਹੀਂ ਸੀ ਵੰਡੀ ਤਾਂ ਤੁਹਾਨੂੰ ਲੋਕ ਲੈ ਆਏ।
ਵਿਧਾਨ ਸਭਾ ਹਲਕਾ ਕਾਦੀਆਂ ਦੇ ਵਿਧਾਇਕ ਪ੍ਰਤਾਪ ਸਿੰਘ ਬਾਜਵਾ ਵੱਲੋਂ ਚੋਣ ਜਿੱਤਣ ਤੋਂ ਬਾਅਦ ਹੀ ਇਹ ਐਲਾਨ ਕਰ ਦਿੱਤਾ ਸੀ ਕਿ ਉਹ ਹਫ਼ਤੇ ਦੇ ਸੱਤ ਦਿਨ ਆਪਣੇ ਹਲਕੇ ਦੇ ਲੋਕਾਂ ਦੇ ਵਿੱਚ ਵਿਚਰਨਗੇ ਅਤੇ ਦਰਜੇ ਬਦਰਜਾ ਪ੍ਰਸ਼ਾਸਨਿਕ ਅਧਿਕਾਰੀ, ਆਮ ਵੋਟਰਾਂ ਅਤੇ ਆਪਣੇ ਆਗੂਆਂ ਦੀ ਹਾਜ਼ਰੀ ਵਿੱਚ ਖੁੱਲ੍ਹੇ ਦਰਬਾਰ ਲਗਾਉਣਗੇ। ਇਸ ਤੋਂ ਇਲਾਵਾ ਪਿੰਡ ਅਤੇ ਕਸਬਿਆਂ ਦੇ ਵਿੱਚ ਵੀ ਇਹ ਦਰਬਾਰ ਲੱਗਣਗੇ। ਇਸੇ ਲੜੀ ਤਹਿਤ ਪ੍ਰਤਾਪ ਸਿੰਘ ਬਾਜਵਾ ਬੀਡੀਪੀਓ ਦਫ਼ਤਰ ਕਾਹਨੂੰਵਾਨ ਵਿੱਚ ਬਲਾਕ ਕਾਹਨੂੰਵਾਨ ਦੇ ਪੰਚ ਸਰਪੰਚ ਆਮ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਨ ਲਈ ਖੁੱਲ੍ਹਾ ਦਰਬਾਰ ਲਗਾਇਆ ਗਿਆ। ਇਸ ਮੌਕੇ ਉਹਨਾਂ ਨੇ ਵੱਖ-ਵੱਖ ਅਧਿਕਾਰੀਆਂ ਅਤੇ ਲੋਕ ਕੰਮਾਂ ਨਾਲ ਸੰਬੰਧਿਤ ਪ੍ਰਸ਼ਾਸਨ ਨੂੰ ਲੋਕਾਂ ਦੇ ਕੰਮ ਕਰਨ ਲਈ ਹਦਾਇਤ ਕੀਤੀ। ਕਾਬਲੇ ਗੌਰ ਹੈ ਕਿ ਇਸ ਮੌਕੇ ਪ੍ਰਤਾਪ ਸਿੰਘ ਬਾਜਵਾ ਨੇ ਭਗਵੰਤ ਮਾਨ ਸਰਕਾਰ ਤੇ ਵੀ ਕਈ ਤੰਜ਼ ਕਸੇ।
ਦੇਖੋ, ਸਾਰਿਆਂ ਨੂੰ ਵੱਡੀ ਸਮੱਸਿਆ ਤੇ ਇਹ ਹੈ ਕਿ ਜਿਹੜੇ ਪਿੱਛੇ Punjab ਨਿਰਮਾਣ ਦੇ ਗਵਰਨਮੈਂਟ ਆਫ Punjab ਨੇ ਪੈਸੇ ਦਿੱਤੇ ਸੀ, ਸਾਡੇ ਇਸ ਹਲਕੇ ਨੂੰ ਤਕਰੀਬਨ ਸਾਢੇ ਪੰਜ ਕਰੋੜ ਰੁਪਈਆ ਮਿਲਿਆ ਸੀ। ਕੁਝ ਐਮਪੀ ਲੈਡ ਫੰਡਸ ਦੇ ਪੈਸੇ ਸਨ, ਤਕਰੀਬਨ ਸਾਢੇ ਛੇ ਕਰੋੜ ਰੁਪਈਆ ਜਿਹੜਾ ਕਾਦੀਆਂ ਦੇ ਵੱਖ-ਵੱਖ ਪਿੰਡਾਂ ਦੇ ਵਿਕਾਸ ਵਾਸਤੇ, ਵਿਸ਼ੇਸ਼ ਤੌਰ ਗਰੀਬ ਵਰਗ ਦੇ, ਸਾਡੇ ਈਸਾਈ ਚ ਭਾਈਚਾਰਾ, ਸਾਡੇ ਦਲਿਤ ਭਰਾ, ਸਾਡੇ ਪਿੰਡਾਂ ਦੇ ਨਿਕਾਸ ਦੇ ਪ੍ਰਬੰਧਾਂ ਦੇ ਪੈਸੇ, ਸਾਡੇ ਛੱਪੜਾਂ ਦੀ ਸਫਾਈ ਦੇ ਪੈਸੇ। ਮੈਨੂੰ ਬਹੁਤ ਅਫਸੋਸ ਹੈ ਕਿ ਮੌਜੂਦਾ ਸਰਕਾਰ ਨੇ ਇਹ ਇੱਕ ਬਦਲੇ ਦੀ ਭਾਵਨਾ, ਮੈਂ ਸਮਝਦਾ ਅਫਸੋਸ ਦੀ ਗੱਲ ਹੈ, ਰਵਾਇਤੀ ਪਾਰਟੀਆਂ ਦੇ ਕੰਮ ਕਰਦੀਆਂ ਮੈਂ ਵੇਖੀਆਂ ਸੀ ਤੇ ਸੁਣੀਆਂ, ਨਵੀਂ ਪਾਰਟੀ ਉਸ ਨੂੰ ਮੈਂ ਉਦੋਂ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਉੱਥੇ ਵੀ ਅਪੀਲ ਕੀਤੀ ਸਰ, ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਕਿਹਾ, ਧਾਲੀਵਾਲ ਸਾਹਿਬ ਵੱਡੇ ਬਣੋ, ਵੱਡਾ ਦਿਲ ਵਿਖਾਓ, ਇਹਨਾਂ ਗਰਾਂਟਾਂ ਨਾਲ ਕੁਝ ਨਹੀਂ ਬਣਨਾ। ਤੁਸੀਂ ਤੇ ਚੁਆਨੀ ਨਹੀਂ ਸੀ ਵੰਡੀ ਤਾਂ ਤੁਹਾਨੂੰ ਲੋਕ ਲੈ ਆਏ।
ਤੇ ਜਿੰਨਾ ਕਰੋੜਾਂ ਰੁਪਈਏ ਲੋਕਾਂ ਦੇ ਲੱਗ ਲੈਣ ਦੋ, ਜੇ ਕਿਤੇ ਕੋਈ ਇਨਕੁਆਇਰੀ ਕਰਾਣੀ ਤੇ ਸੌ ਫੀਸਦੀ ਕਰਾਓ ਜਿੱਥੇ ਕੋਈ ਕੰਮ ਗਲਤ ਹੋਇਆ। ਤੇ ਜਿਹੜੇ ਜੈਨੂਅਨਲੀ ਨੜਿਨਵੇਂ ਫੀਸਦੀ ਪੰਚਾਇਤਾਂ ਜਾਂ ਸ਼ਹਿਰ ਦੇ ਅੱਛੀ ਤਰ੍ਹਾਂ ਕੰਮ ਹੋ ਰਹੇ, ਉਹਨਾਂ ਨੂੰ ਰੋਕਣ ਦਾ ਮਕਸਦ ਕੋਈ? ਜੇ ਰੋਕਣਗੇ ਫਿਰ ਸਾਨੂੰ ਮਜਬੂਰਨ ਕਚਹਿਰੀਆਂ ਵਿੱਚ ਵੀ ਜਾਣਾ ਪਏਗਾ। ਅਸੀਂ ਆਪਣੇ ਪਹਿਲੇ ਹੀ ਦੱਸਿਆ ਸੀ ਕਿ ਨਿਰਾ ਝੂਠ ਦੇ ਬੁਨਿਆਦ ਤੇ ਸਰਕਾਰ ਬਣੀ, ਝੂਠ ਤੇ ਬੁਨਿਆਦ। ਪਹਿਲੀ ਗਾਰੰਟੀ ਸੀ ਕਿ ਪਹਿਲੇ ਦਿਨ ਕੇਜਰੀਵਾਲ ਸਾਹਿਬ ਦੀ ਜਿੱਦਣ ਮੈਂ ਆਇਆ, ਤਿੰਨ ਸੌ ਯੂਨਿਟ ਬਿਜਲੀ ਦਾ ਹਰ ਪੰਜਾਬੀ ਨੂੰ ਫ੍ਰੀ ਹੋਏਗਾ। ਅੱਜ ਇੱਕ ਮਹੀਨਾ ਹੋ ਚੁੱਕਾ, ਤੇ ਬਿਜਲੀ ਇਹਨਾਂ ਨੇ ਦੇਣੀ ਕੀ ਸੀ? ਬਿਜਲੀ ਤੇ ਵੈਸੇ ਗੁੱਲ ਹੋ ਗਈ। ਮੈਂ ਹੁਣੇ ਫੁੱਲੜੇ ਪਿੰਡ ਚੋਂ ਆਇਆ, ਬੇੜ ਦੇ ਪਿੰਡਾਂ ਚੋਂ ਆਇਆ, ਉੱਥੇ ਬਿਜਲੀ ਆਈ ਨੂੰ ਪੰਜ ਪੰਜ ਛੇ ਛੇ ਦਿਨ ਹੋ ਗਏ। ਟਿਊਬਵੈੱਲਾਂ ਨੂੰ ਹੁਣ ਜਿੱਥੇ ਅੱਠ ਘੰਟੇ ਇਹਨਾਂ ਨੇ ਕਿਹਾ ਸੀ ਅਸੀਂ ਬਿਨਾਂ ਕੱਟ ਤੋਂ ਅੱਠ ਘੰਟੇ ਬਿਜਲੀ ਦਾਂਗੇ, ਇਸ ਟਾਈਮ ਦੋ ਤੋਂ ਤਿੰਨ ਘੰਟੇ ਬਿਜਲੀ ਆ ਰਹੀ ਹੈ। ਬਿਜਲੀ ਤੇ ਵੱਡੇ ਕੱਟ ਆ ਰਹੇ ਨੇ। ਅਗਲੀ ਗਾਰੰਟੀ ਸੀ, ਇਹਨਾਂ ਨੇ ਗੱਲ ਕਹੀ ਕਿ ਇੱਕ ਦਿਨ ਦਾ ਮੈਨੂੰ ਵਕਤ ਦਿਓ। ਕੇਜਰੀਵਾਲ ਸਾਹਿਬ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਕੇਜਰੀਵਾਲ ਸਾਹਿਬ, ਤੁਸੀਂ ਵੀ ਸੋਸ਼ਲ ਮੀਡੀਆ ਦੇ ਜ਼ਰੀਏ ਲੋਕਾਂ ਨੂੰ ਵਾਰੀ-ਵਾਰੀ ਵਾਰੀ-ਵਾਰੀ ਗੱਲਾਂ ਕਰਕੇ ਐਵੇਂ ਗੱਲਾਂ ਹੀ ਕਹਿ ਦਿੱਤੀ, ਇੱਕ ਵਾਰ ਸਾਨੂੰ ਦਿਓ। ਤੁਸੀਂ ਇਹ ਗੱਲ ਸਮੁੱਚੀ ਪੰਜਾਬੀ ਕੌਮ ਨੂੰ ਇਹ ਯਕੀਨ ਦਵਾਇਆ ਸੀ ਕਿ ਮੈਨੂੰ ਚੌਵੀ ਘੰਟੇ ਦਾ ਟਾਈਮ ਚਾਹੀਦਾ, ਬਰਗਾੜੀ ਤੇ ਬਹਿਬਲ ਕਲਾਂ ਦੇ ਜਿਹੜੇ ਦੋਸ਼ੀ ਨੇ, ਜਿਨ੍ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕੀਤੀਆਂ, ਉਹਨਾਂ ਚੌਵੀ ਘੰਟਿਆਂ ਦੇ ਵਿੱਚ ਮੈਂ ਲੋਕਾਂ ਸਾਹਮਣੇ ਨਸ਼ਰ ਕਰ ਦੂੰਗਾ। ਅੱਜ ਇੱਕ ਮਹੀਨਾ ਗੁਜ਼ਰ ਚੁੱਕਿਆ, ਤੁਹਾਡੇ ਕੰਨ ਤੇ ਕਿਸੇ ਦੇ ਜੂੰ ਵੀ ਨਹੀਂ ਸਰਕੀ, ਤੁਸੀਂ ਨਾਮ ਹੀ ਕਦੀ ਨਹੀਂ ਲਿਆ ਕਿਸੇ ਦਾ।
ਬਾਜਵਾ ਸਾਹਿਬ, ਲਾਅ ਐਂਡ ਆਰਡਰ ਦੀ।
ਤੀਸਰੀ ਗੱਲ ਮੈਂ ਤੁਹਾਨੂੰ ਉਹੀ ਤੁਹਾਨੂੰ ਕਹਿਣ ਦੀ ਲੋੜ ਨਹੀਂ, ਮੈਂ ਅਗਲੀ ਗੱਲ ਦੱਸਣ ਲੱਗਾ। ਚਾਰ ਕਤਲ ਤੇ ਮੇਰੇ ਏਰੀਏ 'ਚ ਕੱਲ੍ਹ ਹੋਏ ਨੇ। ਹਰ ਰੋਜ਼ ਤੁਸੀਂ ਵੇਖ ਰਹੇ ਹੋ, ਹੁਣ ਗੈਂਗਸਟਰਸ ਦੀ ਇੱਕ ਇਹਨਾਂ ਬਣਾ ਦਿੱਤੀ ਹੈ ਕਿ ਇੱਕ ਸਕੁਆਡ ਬਣਾਇਆ ਜਾਏਗਾ ਜਿਹੜਾ ਗੈਂਗਸਟਰਸ ਨੂੰ ਇੱਕ ਇਹਦੇ ਲੱਭਾਂਗੇ ਤੇ ਇਹਨਾਂ ਤੇ ਐਕਸ਼ਨ ਲਿਆ ਜਾਏਗਾ। ਕਿੱਥੋਂ ਲੱਭਣ ਲੁਭਾਉਣ ਦੀ ਕੋਈ ਖੇਡ ਹੀ ਹੈ ਨਹੀਂ ਇਹਨਾਂ ਤੇ। ਵੇਖੋ, ਦੂਜੀ ਪਹਿਲੀ ਮੈਂ ਦੱਸਾਂ, ਪਹਿਲੀ ਸਾਹਿਬ ਭਗਵੰਤ ਸਿੰਘ ਮਾਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਮਾਨ ਸਾਹਿਬ ਪਹਿਲੇ ਆਪਣੇ ਪੁਲਿਸ ਸਟੇਸ਼ਨਾਂ ਦੀ ਨਫਰੀ ਪਤਾ ਕਰੋ, ਕਾਹਨੂੰਵਾਨ ਦੀ ਲੈ ਲਓ, ਮੈਂ ਆਪਣੇ ਏਰੀਏ ਦੀ ਗੱਲ ਕਰ, ਜਿਹੜੇ ਪੁਲਿਸ ਸਟੇਸ਼ਨ 'ਚ ਸੌ ਬੰਦਾ ਤਾਇਨਾਤ ਚਾਹੀਦਾ ਉੱਥੇ ਪੰਜਾਹ ਵੀ ਹੈ ਨਹੀਂ। ਕੋਈ ਬੰਦਾ ਲਾਅ ਐਂਡ ਆਰਡਰ ਨੂੰ ਧਿਆਨ ਮਾਰਨ ਵਾਸਤੇ ਤੇ ਬੰਦਾ ਹੀ ਕੋਈ ਨਹੀਂ। ਇਸ ਪੁਲਿਸ ਸਟੇਸ਼ਨ 'ਚ ਭੈਣੀ ਮੀਏ ਖਾਂ 'ਚ ਇੱਕ ਐਸਐਚਓ ਦੀ ਦਸਤਾਰ ਲਾਹੀ ਗਈ, ਉਹਦੇ ਕੱਪੜੇ ਫਾੜੇ ਗਏ, ਉਹ ਦੋਸ਼ੀਆਂ ਤੇ ਅਜੇ ਤੱਕ ਤੁਸੀਂ ਕਾਰਵਾਈ ਕੋਈ ਨਹੀਂ ਕੀਤੀ। ਤੁਸੀਂ ਗੈਂਗਸਟਰਸ ਤੇ ਕਾਰਵਾਈ ਕੀ ਕਰੋਗੇ ਜੀ? ਦੋਸ਼ੀ ਇੱਥੇ ਫਰੀ ਫਿਰਦੇ ਨੇ, ਇੱਕ ਸਰਵਿੰਗ ਐਸਐਚਓ ਦਸਤਾਰ ਲਾਹ ਕੇ ਉਹਦੀ ਵਰਦੀ ਪਾੜ ਕੇ, ਤੇ ਕਿਹੜਾ ਗੈਂਗਸਟਰ ਤੁਹਾਡੇ ਕੋਲ ਡਰੇਗਾ? ਜੇ ਕੋਈ ਇਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਕਰੋਗੇ ਤੇ ਕੋਈ ਗੈਂਗਸਟਰ ਤੇ ਕੋਈ ਡਰ ਖੌਫ ਹੋਏਗਾ ਨਹੀਂ। ਤੋਂ ਹਰ ਪਾਸਿਓਂ ਇੱਕ ਮਹੀਨੇ ਦੇ ਵਿੱਚ ਹੀ ਲੋਕਾਂ ਦਾ ਚਾਅ ਉਤਰ ਗਿਆ। ਤੁਸੀਂ ਵੇਖੋ, ਅਗਲੀ ਗਾਰੰਟੀ ਗਾਰੰਟੀ ਦਿੰਦੇ ਨੇ ਕੇਜਰੀਵਾਲ ਸਾਹਿਬ ਤੇ ਪੈਸੇ ਮੰਗਣ ਭਗਵੰਤ ਸਿੰਘ ਮਾਨ ਮੋਦੀ ਸਾਹਿਬ ਕੋਲ ਜਾਂਦੇ ਨੇ ਕਿ ਗਾਰੰਟੀ ਦੇਣਗੇ ਕੇਜਰੀਵਾਲ ਜੀ ਤੇ ਪੈਸੇ ਮੋਦੀ ਸਾਹਿਬ ਕੋਲ ਲੱਭਦੇ ਫਿਰਦੇ। ਕੋਈ ਹੋਣਾ ਸਿਰ ਜੀ?
ਟੋਟਲੀ ਇਹ ਗੱਲ ਸਾਫ਼ ਹੋ ਚੁੱਕੀ ਹੈ ਕਿ ਬੁਨਿਆਦ ਝੂਠ ਤੇ, ਜਦੋਂ ਝੂਠ ਦੀ ਬੁਨਿਆਦ ਤੇ ਗੱਲਾਂ ਆਉਂਦੀਆਂ ਨੇ, ਉਹਦਾ ਜੋ ਹਸ਼ਰ ਹੋਣਾ। ਤੁਸੀਂ ਆਂਦੇ ਤੁਸੀਂ ਟੀਚਰਸ ਤੇ ਪਹਿਲੀ ਵਾਰ ਲਾਠੀ ਚਾਰਜ ਕਿਸਾਨਾਂ ਤੇ ਹੋ ਚੁੱਕਿਆ, ਜਿਨ੍ਹਾਂ ਦੀਆਂ ਵੋਟਾਂ ਸਾਰਿਆਂ ਨਾਲੋਂ ਵੱਡੇ ਪੈਮਾਨੇ ਤੇ ਲਈਆਂ। ਸਾਡਾ ਗਰੀਬ ਕਿਸਾਨ ਆਪਣੀ ਗੱਲ ਕਰਦਾ ਹੋਇਆ, ਉਹ ਤੇ ਲਾਠੀ ਚਾਰਜ ਲੰਬੀ ਹਲਕੇ 'ਚ ਹੋਇਆ। ਹੁਣ ਟੀਚਰਸ ਤੇ ਕੱਲ੍ਹ ਦਾ ਇੱਕ ਕੇਸ ਰਜਿਸਟਰ ਹੋ ਗਿਆ। ਜਿਹੜੇ ਬੰਦੇ ਇਹ ਸਾਰਿਆਂ ਨਾਲੋਂ ਵੱਧ EMPLOYEES ਨੇ Punjab ਦੇ ਮੁਲਾਜ਼ਮਾਂ ਨੇ ਪੱਬਾਂ ਭਾਰ ਹੋ ਕੇ ਸਰਕਾਰ ਲੈ ਕੇ ਆਂਦੀ। ਤੇ ਮੈਂ ਉਹਨਾਂ ਬੇਨਤੀ ਕਰੂੰਗਾ, ਜੇ ਥੋੜੇ ਤੁਸੀਂ ਮਹੀਨਾ ਦੋ ਹੀ ਖਲੋਇਓ, ਤੁਸੀਂ ਵੇਖਿਓ, ਸਾਰਿਆਂ ਨੂੰ ਪਹਿਲੇ ਇਹ ਉਹਨਾਂ ਨੂੰ ਹੀ ਪੈਣੇ ਸ਼ੁਰੂ ਹੋ ਗਏ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ ਪੰਜ ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
ਅਠਾਨਵੇਂ ਇੱਕ ਸੌ ਪਚਵੰਜਾ ਇੱਕ ਸੌ ਵੀਹ ਪੰਜਾਹ।